ਜੇ ਮੈਂ ਤੁਹਾਨੂੰ ਦੱਸਾਂ ਤੇ ਆਹ ਜਿਹੜਾ ਟਰੀ ਆ, ਇਹ ਪੰਜ ਕਰੋੜ ਦਾ ਬਣਾਇਆ ਹੋਇਆ, ਪੰਜ ਕਰੋੜ ਦਾ। ਭੱਜ ਗਿਆ, ਭੱਜ ਗਿਆ, ਭੱਜ ਗਿਆ, ਉਹ ਭੱਜ ਗਿਆ, ਭੱਜ ਗਿਆ। ਕੀ ਚੀਚੂ?
ਬੜੇ ਚਿਰਾਂ ਬਾਅਦ ਸਾਡੇ ਜਾਨੀ ਯਾਰ।
One, two, three, four. ਮੈਂ ਤਾਂ ਪਾ ਦੂੰ ਭਰਥੂ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗੁਰਫਤਿਹ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਆਪਣੇ ਚੈਨਲ singh lifestyle newzealand ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਜੀ ਸਿਮਰਨ ਦੇ ਮੰਮੀ ਡੈਡੀ ਨੂੰ ਨਾਲ- ਨਾਲ ਲੈ ਕੇ ਸਿਟੀ ਦਿਖਾਉਣ ਲਈ। ਸਿਟੀ ਦਿਖਾਵਾਂਗੇ ਤੇ ਹੋ ਸਕਿਆ ਫੈਰੀ ਦੇ ਵਿੱਚ ਝੂਟਾ ਵੀ ਦਵਾਵਾਂਗੇ। ਮੰਮੀ ਕਹਿੰਦੀ ਆ ਫੈਰੀ ਵਿੱਚ ਨਹੀਂ ਜਾਣਾ ਕਿਉਂਕਿ ਸਮੁੰਦਰ ਦੇ ਵਿੱਚ ਕਹਿੰਦੀ ਡਰ ਲੱਗਦਾ। ਮੇਰੀ ਮੰਮੀ ਨੂੰ ਵੀ ਡਰ ਲੱਗਦਾ ਹੁੰਦਾ ਸੀ,
ਪਰ ਮੰਮੀ ਨੇ ਇੰਜੋਏ ਕੀਤਾ ਸੀ ਲਾਸਟ ਟਾਈਮ।
ਹਾਂ, ਬਿਲਕੁਲ ਬਿਲਕੁਲ। ਤੇ ਅੱਜ ਹੋਪਫੁਲੀ ਇਹ ਵੀ ਇੰਜੋਏ ਕਰਨਗੇ ਤੇ ਇਹੀ ਅੱਜ ਹੋਊਗਾ ਜੀ ਅੱਜ ਦਾ ਵਲੋਗ, ਤੇ ਸਾਡੇ ਨਾਲ ਨਾਲ ਤੁਸੀਂ ਵੀ ਇੰਜੋਏ ਕਰਿਓ, ਅਸੀਂ ਵੀ ਇੰਜੋਏ ਕਰਦੇ ਹਾਂ ਜੀ। ਗੁਰਫਤਿਹ, ਕਿੱਥੇ ਜਾਣਾ? ਸਿਟੀ ਜਾਣਾ ਕਿ ਟਾਕਾਪੂਨਾ? ਇਹ ਤਾਂ ਟਾਕਾਪੂਨਾ ਨੂੰ ਤਿਆਰ ਰਹਿੰਦਾ। ਕਿਉਂ? ਕਿਉਂਕਿ ਉੱਥੇ ਪਾਰਕ ਆ। ਗੁਰੂ, ਸਿਟੀ ਨਹੀਂ ਜਾਣਾ? ਜਾਣਾ, ਸਿਟੀ ਜਾਣਾ।
ਮੇਰਾ ਇਹ ਟੱਕਾ।
ਟਾਕਾਪੂਨਾ ਨਹੀਂ ਜਾਣਾ, ਸਿਟੀ ਜਾਣਾ ਪੁੱਤ।
ਮੈਂ ਨਾ ਟੱਕਾ।
ਸਿਟੀ ਜਾਣਾ ਅੱਜ ਸਿਟੀ, ਫਿਰ ਫਿਰ ਬਾਅਦ ਵਿੱਚ ਫਿਰ ਬਾਅਦ ਵਿੱਚ ਚੱਲਾਂਗੇ ਟਾਕਾਪੂਨਾ। ਓਕੇ। ਲੋ ਜੀ, ਪੁੱਜ ਗਏ। ਗੁਰਫਤਿਹ, ਕਿੱਥੇ ਪੁੱਜ ਗਏ? ਅੜ ਗਿਆ ਤੂੰ ਤਾਂ, ਅੜੇ ਜਾਂਦਾ।
ਐਕਚੁਅਲੀ ਪਛਾਣ ਕਰ ਰਿਹਾ ਕਿ ਟਾਕਾ ਪੁਣਾ ਨਹੀਂ ਕਿਤੇ।
ਹਾਂ, ਸੁੱਤਾ ਪਿਆ ਸੀ ਗੱਡੀ 'ਚ। ਘਰੇ ਸੌਂਦਾ ਨਹੀਂ ਹੈਗਾ, ਖੇਡਦਾ ਰਹਿੰਦਾ, ਗੱਡੀ 'ਚ ਜਾ ਕੇ ਨਾਲੇ ਸੋ ਜਾਂਦਾ। ਓਏ ਸ਼ਿਪ, ਜਹਾਜ਼। ਮੰਮੀ, ਹੁਣ ਉਹ ਚ ਬਿਠਾਣਾ ਜਹਾਜ਼ 'ਚ। ਕਿਉਂ? ਡਰ ਡੁਰ ਨਹੀਂ, ਕੋਈ ਗੱਲ ਨਹੀਂ। ਵਧੀਆ, ਜਹਾਜ਼ 'ਚ ਬੈਠਣਾ ਬੈਠਣਾ ਇਹਨਾਂ ਤਾਂ ਬੈਠਣਾ, ਇਹ ਤਾਂ ਬੈਠੇ ਹੋਇਆ ਦੋ ਤਿੰਨ ਵਾਰ। ਲੋਕ ਨਿਊ ਇਅਰ ਦੇਖਣ ਨੂੰ ਇੱਥੇ ਬਹੁਤ ਆਉਂਦੇ ਆ ਕਿਉਂਕਿ ਇੱਥੋਂ ਆਕਲੈਂਡ ਟਾਵਰ ਨਾ ਉਧਰਲੀ ਸਾਈਡ ਪੂਰਾ ਦਿਖਦਾ ਆ। ਤੁਸੀਂ ਤਾਂ ਬੈਠੇ ਹੋਏ ਨਾ, ਕਈਆਂ ਨੂੰ ਲੱਗਦਾ ਡਰ। ਪਹਿਲੀ ਵਾਰ ਬੈਠਣ ਵਾਲਾ ਡਰ, ਮੰਮੀ ਵੀ ਡਰਦੀ ਹੁੰਦੀ ਸੀ ਮੇਰੀ, ਪਰ ਬਾਅਦ ਵਿੱਚ ਜਦੋਂ ਬੈਠੇ ਕਹਿੰਦੇ ਬਹੁਤ ਵਧੀਆ ਆ। ਪਾਣੀ ਮਾਰ ਰਿਹਾ, ਪੂਰੀਆਂ ਛਾਲਾਂ। ਇਹ ਲੱਗੀਆਂ ਇੱਥੇ ਜੀ ਮਸ਼ੀਨਾਂ, ਇੱਥੇ ਤੁਸੀਂ ਆ ਕੇ ਟਿਕਟ ਲੈ ਸਕਦੇ ਹੋ। ਆਪਾਂ ਚਾਰ ਟਿਕਟਾਂ ਲੈਣੀਆਂ ਸੀ, ਚਾਰ ਟਿਕਟਾਂ ਆਪਾਂ ਇੱਥੇ ਪ੍ਰਿੰਟ ਕਰ ਲਈਆਂ। ਇਹ ਸਿਟੀ ਤੋਂ ਰਿਟਰਨ ਆ, ਮਤਲਬ ਕਿ ਤੁਸੀਂ ਆ ਜਾ ਸਕਦੇ ਹੋ। ਇੱਕ ਟਿਕਟ ਪੈਂਦੀ ਹੈ ਤੁਹਾਨੂੰ ਅੱਠ ਡਾਲਰ ਦੀ, ਯਾਨੀ ਕਿ ਇੱਕ ਸਾਈਡ ਦੀ। ਸੋ ਸੋਲਾਂ ਡਾਲਰ ਬਣੇ ਅਪ ਐਂਡ ਡਾਊਨ, ਮਤਲਬ ਤੁਸੀਂ ਸਿਟੀ ਜਾ ਕੇ ਰਿਟਰਨ ਵਾਪਸ ਆ ਜਾਓ। ਆਹ ਲਾਈਨ ਲੱਗੀ ਆ ਸਿਟੀ ਨੂੰ ਜਾਣ ਲਈ ਤੇ ਹੁਣ ਆਪਾਂ ਵੀ ਜਾ ਕੇ ਲਾਈਨ 'ਚ ਲੱਗਣਗੇ।
ਮੈਂ ਤੇ ਡੈਡੀ ਬਾਹਰ ਆ ਗਏ। ਡੈਡੀ ਕਹਿੰਦੇ ਬਾਹਰ ਦਾ ਨਜ਼ਾਰਾ ਦੇਖਦੇ ਆ। ਠੀਕ ਆ, ਆਪਣਾ ਸ਼ਿਪ ਜਾ ਰਿਹਾ ਉਧਰ ਨੂੰ ਸਿਟੀ 'ਚ ਤੇ ਉਧਰੋਂ ਆਹ ਸ਼ਿਪ ਆ ਰਿਹਾ। ਹੁਣ ਇਹਨੇ ਬੰਦੇ ਲੈ ਕੇ ਆਣੇ ਆ, ਇੱਕ ਜਾਂਦਾ ਤੇ ਇੱਕ ਆਂਦਾ। ਡੈਡੀ ਮੰਮੀ ਨੂੰ ਲੈ ਹੀ ਆਇਆ। ਆਇਓ। ਪੁੱਜ ਗਏ ਜੀ ਆਪਾਂ ਆਕਲੈਂਡ ਸਿਟੀ। ਇੱਧਰ ਇੱਕ ਇੱਧਰ ਕਰੂਜ਼ ਆਇਆ ਆ, ਇੱਕ ਉਧਰ ਖੜਾ ਆ।
ਕਹਿੰਦਾ ਮੈਂ ਪਾਣੀ ਜਾਣਾ, ਜੰਪਿੰਗ ਕਰਨੀ ਬਸ ਪਾਣੀ।
ਪਾਣੀ 'ਚ ਹਨਾ।
ਹਾਂ, ਹੌਲੀ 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 ਹੌਲੀ।
ਹਾਂ ਮੰਮੀ, ਕਿੱਦਾਂ ਲੱਗਿਆ? ਬਹੁਤ ਵਧੀਆ। ਡਰ ਤਾਂ ਨਹੀਂ ਲੱਗਿਆ? ਹਾਂ, ਤੇ ਤੁਸੀਂ ਕਹਿੰਦੇ ਡਰ ਲੱਗਣਾ। ਡੈਡੀ ਕਹਿੰਦੇ ਅੰਦਰ ਬੈਠੇ ਮੈਂ ਲੈ ਕੇ ਆਇਆ, ਹੁਣ ਤੁਹਾਨੂੰ ਲੈ ਹੀ ਆਏ ਹੈ ਬਾਹਰ ਨੂੰ ਹੈ। ਫੁੱਲ ਇੰਜੋਏ, ਫੁੱਲ। ਸਹੀ ਗੱਲ ਆ।
ਪਹਿਲੀ ਵਾਰ ਜਾਣ ਲਈ ਹਰ ਕੋਈ ਡਰਦਾ ਆ, ਜੇ ਇੱਕ ਵਾਰ ਪਾਣੀ ਵੜਨ ਪਤਾ
ਹਾਂ ਆ, ਫੇਰ ਨਹੀਂ ਪਤਾ ਲੱਗਦਾ। ਆ ਇੱਕ ਇੱਧਰ ਕਰੂਜ਼ ਖੜਾ ਆ।
ਵਿੱਚ ਵਿੱਚ ਇਦਾਂ ਜਹਾਜ਼ ਵੀ ਤਾਂ ਨੇਵੀ ਦੀ ਨਾ, ਜਿਹਦੇ 'ਚ ਨੇਵੀ ਦੀ ਉਹ ਟ੍ਰੇਨਿੰਗ ਚੱਲਦੀ ਹੈ।
ਡੈਡੀ ਪੂਰਾ ਸਮਝਾਉਂਦੇ ਹੋਏ। ਨਹੀਂ ਮੰਮੀ, ਵਿੱਚ ਫਲੈਟ ਬਣੇ ਹੁੰਦੇ, ਰੂਮ ਬਣੇ ਹੁੰਦੇ ਨਾ, ਤੁਸੀਂ ਆਪਣੇ ਹਿਸਾਬ ਨਾਲ ਰੂਮ ਲੈ ਸਕਦੇ ਹੋ। ਹਰ ਰੂਮ ਦਾ ਅਲੱਗ-ਅਲੱਗ ਪ੍ਰਾਈਸ ਆ, ਥੱਲੇ ਵਾਲਾ ਦਾ ਅਲੱਗ, ਉੱਪਰ ਵਾਲਿਆਂ ਦਾ ਅਲੱਗ। ਸ਼ਹਿਰ ਪੁੱਜ ਕੇ ਪਹਿਲਾਂ ਆਈਸਕ੍ਰੀਮ ਖਾਈ ਜਾਵੇ। ਪਤਾ ਕੀ ਹੈ ਇਹ?
ਕੰਮ।
ਆਈਸਕ੍ਰੀਮ। ਸਿਮਰਨ, ਇਹਦੀ ਕੀਮਤ ਦੱਸ ਕਿੰਨੀ ਹੋਊਗੀ ਤੇਰੇ ਹਿਸਾਬ ਨਾਲ?
ਪੰਜ ਹਜ਼ਾਰ ਡਾਲਰ।
ਪੰਜ ਹਜ਼ਾਰ ਡਾਲਰ, ਮਤਲਬ ਢਾਈ ਲੱਖ ਰੁਪਈਆ। ਤੂੰ ਕਹਿੰਦੀ ਇਹਦੀ ਕੀਮਤ ਢਾਈ ਲੱਖ ਰੁਪਈਆ। ਡੈਡੀ, ਜੇ ਇਦਾਂ ਦਾ india ਬਣਾਉਣਾ ਹੋਵੇ, ਆਹ ਜਿਹੜੀ ਚੀਜ਼ ਆ ਕ੍ਰਿਸਮਸ ਟਰੀ, ਤੁਹਾਡੇ ਹਿਸਾਬ ਨਾਲ ਕਿੰਨੇ ਕੁ ਦੀ ਬਣੂਗੀ?
india 'ਚ
ਹਾਂਜੀ,
ਬਣ ਜਾਏਗੀ ਪੱਚੀ ਤੀਹ ਹਜ਼ਾਰ ਦੀ।
ਪੱਚੀ ਤੀਹ ਹਜ਼ਾਰ ਚ। ਇੱਥੇ ਕਿੰਨੇ ਦੀ ਬਣੀ ਹੋਣੀ ਤੁਹਾਡੇ ਹਿਸਾਬ ਨਾਲ?
ਇੱਥੇ ਤਾਂ ਡਾਲਰਾਂ ਦਾ ਹਿਸਾਬ ਆ
ਤਾਂ ਵੀ ਤੁਹਾਡੇ ਹਿਸਾਬ ਨਾਲ ਕਿੰਨੇ india, ਯਾਨੀ ਕਿ ਡਾਲਰਾਂ ਨੂੰ ਤੁਸੀਂ india ਦਾ ਕਨਵਰਟ ਕਰਕੇ ਦੱਸ ਦਿਓ, india ਦੇ ਹਿਸਾਬ ਨਾਲ ਕਿੰਨੇ ਕੁ ਦੀ ਬਣੀ ਹੋਣੀ?
ਤੇ ਹਰ ਚੀਜ਼ ਮਹਿੰਗੀ ਆ, ਤੇ ਘੱਟੋ ਘੱਟ ਪੱਚੀ ਤੀਹ ਹਜ਼ਾਰ ਡਾਲਰ ਮੰਨ ਲਓ।
ਮਤਲਬ ਕਿ ਕਹਿਣ ਦਾ ਮਤਲਬ ਪੰਦਰਾਂ ਵੀਹ ਲੱਖ ਰੁਪਈਆ ਹੈ। ਜੇ ਮੈਂ ਤੁਹਾਨੂੰ ਦੱਸਾਂ ਤੇ ਆਹ ਜਿਹੜਾ ਟਰੀ ਆ, ਇਹ ਪੰਜ ਕਰੋੜ ਦਾ ਬਣਾਇਆ ਹੋਇਆ, ਪੰਜ ਕਰੋੜ ਦਾ। ਇਹਨਾਂ ਦੀ ਬੜੀ ਥੂ ਥੂ ਹੋਈ ਹੈ ਇੱਥੇ ਜਿਹੜੀ ਗਵਰਨਮੈਂਟ ਨੇ ਬਣਾਇਆ ਵੀ ਇੰਨਾ ਪੈਸਾ ਕਾਹਨੂੰ ਲਾਤਾ ਇਸ ਟਰੀ ਦੇ ਉੱਤੇ। ਇਹ ਪੰਜ ਕਰੋੜ ਦਾ ਬਣਾਇਆ ਹੋਇਆ, ਪੰਜ ਕਰੋੜ ਦਾ। ਹੈਂ, ਤੂੰ ਨੱਚ ਲੈ, ਉਧਰ ਢੋਲ ਵੱਜ ਰਿਹਾ, ਇੱਧਰ ਨੱਚ ਰਿਹਾ। ਲਓ ਜੀ, ਤੁਹਾਡਾ ਪੰਜ ਕਰੋੜ ਦੇ ਟਰੀ ਮੂਹਰੇ ਫੋਟੋ ਖਿੱਚ ਦਿੱਤੀ ਜੀ, ਯਾਦਗਾਰ।
ਡੈਡੀ, ਤੁਸੀਂ ਤਾਂ ਬੰਬੇ 'ਚ ਦੇਖੀ ਹੋਣੀ ਇੱਥੇ ਬੜੀ ਬੜੀ ਬਿਲਡਿੰਗਾਂ, ਆਪਣੇ ਤਾਂ india ਇਤਨੋਂ ਵੀ ਬੜੀ ਬੜੀਆਂ ਬਿਲਡਿੰਗਾਂ ਨਾ। ਮੰਮੀ ਨੇ ਪਹਿਲੀ ਵਾਰ ਦੇਖੀਆਂ ਮੈਂ।
ਇੱਥੇ ਸਾਫ ਸਫਾਈ ਜ਼ਿਆਦਾ ਹੈ।
ਹਾਂਜੀ, ਸਾਫ ਸਫਾਈ ਤਾਂ ਇੱਥੇ ਹੈਗੀ ਹੈ ਜੀ। ਡੈਡੀ, ਇੱਥੇ ਨਾ ਆਹ ਬੱਸਾਂ ਜਿਹੜੀਆਂ ਇਹ ਸਿਟੀ ਦੇ ਵਿੱਚ ਚੱਲਦੀਆਂ, ਸਿਰਫ ਸਿਟੀ ਸਿਟੀ ਦੇ ਵਿੱਚ। ਤੁਸੀਂ ਇੱਥੇ ਦੂਜੀ ਦੂਜੀ ਸਾਈਡ ਜਾਣਾ ਹੋਵੇ, ਤੁਸੀਂ ਇਸ ਬੱਸ ਵਿੱਚ ਜਾ ਸਕਦੇ ਹੋ ਇੱਕ ਡਾਲਰ ਦੇ ਕੇ। ਇੱਕ ਡਾਲਰ ਲੱਗਦਾ ਬਸ। ਆਪਣਾ ਸਿਗਨਲ ਹੋਊਗਾ ਤਾਂ ਆਪਾਂ ਰੋਡ ਕ੍ਰੋਸ ਕਰਨਾ, ਨਹੀਂ ਤਾਂ ਗੱਡੀਆਂ ਦੀ ਟਰਨ ਆ। ਸਾਰੇ ਖੜੇ ਹੋਣਾ ਇੱਥੇ ਆ ਕੇ ਨਾ। ਹੁਣ ਵੀਹ ਪੱਚੀ ਸੈਕਿੰਡ ਮਿਲਦੇ ਆ ਸਾਨੂੰ, ਪਤਾ ਨਹੀਂ ਇੱਕ ਮਿੰਟ ਦਿੰਦੇ ਆ, ਉਹਦੇ ਵਿੱਚ ਤੁਸੀਂ ਜਾ ਸਕਦੇ ਹੋ। ਇਹ ਸੇਫਟੀ ਲਾਈ ਹੋਈ ਹੈ ਇੱਥੇ। ਮੈਨੂੰ ਲੱਗਦਾ ਬੜੇ ਸ਼ਹਿਰਾਂ 'ਚ ਆਪਣੇ ਵੀ ਉੱਥੇ ਹੋਣੀ ਹੈ ਨਾ ਇਹ ਚੀਜ਼, ਹੋਊਗੀ ਸ਼ਾਇਦ ਨਾ।
delhi 'ਚ ਵੀ ਹੈ।
delhi 'ਚ ਵੀ ਹੈਗੀ ਆ।
ਗ੍ਰੀਨ ਸਿਗਨਲ ਹੋ ਗਿਆ।
ਗ੍ਰੀਨ ਸਿਗਨਲ ਹੋ ਗਿਆ ਜੀ ਆਪਣਾ, ਸਤਾਈ ਸੈਕਿੰਡ ਰਹਿ ਗਏ, ਸਾਰੇ ਜਣੇ ਜਾਣ ਲੱਗ ਗਏ। ਹਾਂ, ਕਾਬੂ ਨਹੀਂ ਆਇਆ ਤੂੰ? ਹੈਂ? ਕੀ ਚੀਚੂ? What is that, Mon? ਆ ਗਿਆ ਮੈਂ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਭੱਜ ਗਿਆ ਉਹ, ਭੱਜ ਗਿਆ, ਭੱਜ ਗਿਆ, ਭੱਜ ਗਿਆ ਉਹ, ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ। ਹੁਣ ਦੱਸ, ਫੜ ਲੈ, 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 ਫੜ ਲਓ, ਫੜ ਲਓ, ਫੜ ਲਓ, ਫੜ ਲਓ। ਬਸ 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 ਬਸ। ਕਿੱਥੇ ਆਏ ਹੋਏ ਆਪਾਂ?
ਪੀਟੀ
ਸਿਟੀ। ਬੜਾ ਤੇਜ਼ ਹੈ, ਤੈਨੂੰ ਸਭ ਪਤਾ। ਇਹ ਨਹੀਂ ਹੱਥਾਂ ਦਾ, ਇਹ ਬਹੁਤ ਖੁਸ਼ ਹੋਇਆ ਸਿਟੀ ਆ ਕੇ। ਵਰੇ ਉਹ ਮਾਮਾ ਆ ਜਾ ਹੁਣ, ਉਹ ਆ ਜਾ, ਬੱਸ ਕਰ। ਲੋ ਡੈਡੀ ਜੀ, ਆ ਆ ਗਿਆ ਜੀ ਓਕਲੈਂਡ ਦਾ main attraction point, Auckland Tower. ਉੱਪਰ ਲੈ ਕੇ ਜਾਣਾ ਜੀ ਤੁਹਾਨੂੰ, ਪਰ ਸਿਮਰਨ ਕਹਿੰਦੀ ਮੇਰੇ ਤੋਂ ਚੜ੍ਹਾਈ ਚੜ੍ਹਨੀ ਆਉਣੀ, ਨਾ ਹੀ ਮੈਂ ਜਾਣਾ ਉੱਤੇ, ਜਿਸ ਹਿਸਾਬ ਦੀ ਇਹਦੀ ਸਿਚੁਏਸ਼ਨ ਆ, ਇਸ ਕਰਕੇ। ਮੰਮੀ, ਤੁਸੀਂ ਜਾਣਾ? ਦੇਖ ਲਓ, ਇਹ ਉਹ ਤੋਂ ਹੀ ਉੱਚਾ ਆ। ਤੂੰ ਜਾਣਾ? ਜਾਣਾ? ਹਾਂਜੀ, ਇਹ ਚੜ੍ਹਾਈ ਹੈ ਨਾ ਥੋੜੀ ਜਿਹੀ
ਮੈਂ ਨਾ ਘੁੰਮ ਘੁੰਮ ਥੱਕ ਗਈ ਹਾਂ।
ਆ ਗਈ। ਉਹ ਉੱਥੋਂ ਤੁਰ ਕੇ ਹੀ ਆਏ ਆ, ਹੁਣ ਫੇਰ ਵਾਪਸ ਜਾਣਾ ਪੈਣਾ। ਦੋ ਘੰਟੇ ਘੁੰਮ ਲਏ ਸਿਟੀ ਦੇ ਵਿੱਚ, ਹੁਣ ਵਾਪਸ ਚੱਲੀਏ। ਚੱਲੀਏ ਬਾਈ ਵਾਪਸ? ਇਹਨੇ ਤਾਂ ਨਹੀਂ ਜਾਣਾ। ਚਲੋ ਚੱਲੀਏ ਹੁਣ ਵਾਪਸ, ਬੈਠੀਏ ਫੈਰੀ ਦੇ ਵਿੱਚ ਤੇ ਚੱਲੀਏ ਵਾਪਸੀ।
ਚਲਿਏ ਚਲਿਏ ਪਾਣੀ ਵਿੱਚ ਫੇਰ ਮੁੜ ਕੇ
ਸਿਮਰਨ ਦਾ ਫੇਵਰੇਟ ਐਚ ਐਨ ਐਮ ਇੱਥੇ ਮਿਲ ਗਿਆ, ਕਹਿੰਦੀ ਇੱਥੇ ਵੀ ਜਾਣਾ ਆ, ਕਰੋ ਖਰਚਾ। ਕੀ ਖਾਣਾ?
ਪੀਜ਼ਾ ਖਾਣਾ, ਪੀਜ਼ਾ ਖਾਣਾ,
ਕੀ ਖਾਣਾ? ਖਿਲਾਵਾਂ ਤੈਨੂੰ ਪੀਜ਼ਾ? ਇੱਥੇ ਨਹੀਂ ਪੀਜ਼ਾ ਆਣਾ, ਬਾਹਰ ਜਾ ਕੇ ਖਾਂਦੇ ਆ।
ਓਕੇ।
ਅੱਛਾ, ਤੂੰ ਰੋਟੀ ਖਾਣੀ ਕਿ ਪੀਜ਼ਾ ਖਾਣਾ?
ਟਾਕਾ ਪੁਨਾ, ਪੀਜ਼ਾ,
ਤੈਨੂੰ ਖਿਲਾ, ਰੋਟੀ ਨਹੀਂ ਖਾਣੀ?
ਪੀਜ਼ਾ, ਪੀਜ਼ਾ ਖਾਣਾ,
ਕੀ ਖਾਣਾ? ਪੀਜ਼ਾ ਨਹੀਂ ਦੇਣਾ ਤੈਨੂੰ ਮੈਂ।
ਪੀਜ਼ਾ ਕਿੱਥੇ ਜਾ ਕੇ ਖਾਣਾ? ਕਿੱਥੇ ਜਾ ਕੇ ਖਾਣਾ ਪੀਜ਼ਾ?
ਟਾਕਾ ਪੁਨਾ ਖਾਣਾ। ਯਾ।
ਥੱਲੇ ਸਾਰੇ ਬਾਹਰ ਆ ਗਏ ਆ। ਇੱਥੋਂ ਵਧੀਆ ਆਂਦਾ ਹੈ ਨਾ। ਉਹ ਜਦੋਂ ਤੱਕ ਮੈਂ ਨਹੀਂ ਖੋਲਦਾ, ਉਦੋਂ ਤੱਕ ਤੂੰ ਖੋਲ ਨਹੀਂ ਸਕਦਾ। ਹੁਣ ਖੋਲ। ਗੁਰਫਤਿਹ ਨੇ ਲਾਇਆ ਹੋਇਆ ਸੀ ਟਾਕਾਪੂਨਾ ਜਾਣਾ, ਟਾਕਾਪੂਨਾ ਜਾਣਾ। ਗੁਰਫਤਿਹ ਦੇ ਅੱਡੇ ਤੇ ਆ ਗਏ, ਨਾਲ ਆ ਗਏ ਗੁਰਫਤਿਹ ਦੇ ਪੀਛੇ। ਖਾਣਾ ਪੀਜ਼ਾ,
ਕੀ ਖਾਣਾ?
ਝੂਟੇ ਲੈਣੇ।
ਗੁਰਦੁਆਰਾ ਸਾਹਿਬ ਆ ਗਏ ਜੀ।
ਵਾਹਿਗੁਰੂ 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 ਵਾਹਿਗੁਰੂ।
ਹਾਂ, ਜਿਹੜਾ ਆਹ ਸਟੇਡੀਅਮ ਹੈ ਨਾ, ਆ ਪਿੱਛੇ ਉਹ ਪਰੇ ਤੱਕ ਸਟੇਡੀਅਮ, ਇੱਥੇ ਸਾਰੀਆਂ ਸਿੱਖ ਗੇਮਾਂ ਹੁੰਦੀਆਂ।
ਇਹ ਬਾਸਕਟਬਾਲ ਦਾ।
ਹਾਂਜੀ, ਇਹ ਇੱਧਰ ਬਾਸਕਟਬਾਲ ਦਾ ਆ, ਆਹ ਕਬੱਡੀ ਦਾ ਆ। ਇੱਥੇ ਕਬੱਡੀ ਵਰਲਡ ਕੱਪ ਹੁੰਦਾ ਹੁੰਦਾ। ਉਹ ਮੁੰਡੇ ਉੱਥੇ ਕ੍ਰਿਕਟ ਖੇਡ ਰਹੇ ਆ, ਉੱਥੇ ਹਾਕੀ ਵੀ ਖੇਡੀ ਜਾਂਦੀ ਆ।
ਨੈਸ਼ਨਲ ਕਬੱਡੀ।
ਇੱਥੇ ਨਹੀਂ ਨਹੀਂ ਪੰਜਾਬ ਸਟਾਈਲ। ਹਾਂਜੀ, ਹੁਣੇ ਵਰਲਡ ਕੱਪ ਹੋ ਕੇ ਹਟਿਆ ਸੀ ਦਸੰਬਰ ਦੇ ਵਿੱਚ। ਸਾਰੇ ਵੱਡੇ ਵੱਡੇ ਖਿਡਾਰੀ ਪੰਜਾਬ ਤੋਂ ਬੁਲਾਉਂਦੇ ਇਹ। ਤੇ ਇੱਥੇ ਜਿਹੜਾ newzealand ਦਾ ਪ੍ਰਾਈਮ ਮਿਨਿਸਟਰ ਆ ਕੇ ਰੀਬਨ ਰੂਬਨ ਕੱਟਦਾ, ਓਪਨਿੰਗ ਸਰਮਨੀ, ਉਹਨੂੰ ਬੁਲਾਉਂਦੇ ਹੁੰਦੇ। ਇੱਥੇ ਕਬੱਡੀ ਖੇਡਣੀ ਤੂੰ, ਰੇਡਰ ਬਣਨਾ, ਰੇਡਰ ਤੇ ਸਟੋਪਰ ਦੋਨੇ ਚੀਜ਼ਾਂ ਕਰਨੀਆਂ, ਠੀਕ ਹੈ? ਓਕੇ, ਏਦਾਂ ਪ੍ਰੋਮਿਸ ਕਿੱਦਾਂ ਕਰਨਾ? ਆਈ ਸ਼ਾਬਾਸ਼, ਕਬੱਡੀ ਪੈ ਗਈ ਓਏ। ਕੀ ਹੈ ਇਹ? ਗੁਰਫਤਿਹ ਦੀ ਰੇਲ ਗੱਡੀ ਕਿਹੜੀ? ਉਹ ਗੱਡੀ ਦੇ ਉੱਤੇ ਖੜੀ ਆ। ਆਇਆ ਆਇਆ, ਬਾਹਰ ਆਇਆ। ਆਪਣੀ ਨਹੀਂ ਹੈਗੀ ਮੰਮਾ ਇਹ।
ਇਹ ਮੇਰਾ ਖਿਆਲ ਮੋਡੀਫਾਈਡ ਕੀਤੀ ਆ, ਇਹ ਜਿਹੜੇ ਟਾਇਰ ਆ ਮੋਟਰਸਾਈਕਲ ਦੇ ਨਾਲ।
ਹਾਂ, ਬਿਲਕੁਲ ਬਿਲਕੁਲ, ਲੱਗਦਾ ਤਾਂ ਇਦਾਂ ਹੀ ਆ। ਹਾਂਜੀ ਹਾਂਜੀ, ਪਰ ਇੱਥੇ ਲੋਕਾਂ ਨੂੰ ਬਹੁਤ ਸ਼ੌਂਕ ਆ ਪੁਰਾਣੀਆਂ ਗੱਡੀਆਂ ਰੱਖਣ ਦਾ। ਤੈਨੂੰ ਮੰਨ ਜੂੰਗਾ ਜੇ ਗੱਡੀ ਲੱਭ ਲਈ। ਸਾਡੀ ਗੱਡੀ ਕਿੱਥੇ ਹੈ? ਕਿੰਨੀ ਦੂਰੋਂ ਵੀ ਚੱਲ ਕੇ ਗੱਡੀ ਆਪਣੀ ਪਛਾਣ ਲੈਂਦਾ। ਗੁਰਫਤਿਹ ਦੀ ਗੱਡੀ ਕਿੱਥੇ ਹੈ?
ਆਏ।
ਦੂਰੋਂ ਪਛਾਣ ਲੈਂਦਾ ਨੰਬਰ ਦੇਖ ਕੇ ਹਮੇਸ਼ਾ ਇਹ, ਕਿਉਂਕਿ ਨਵੀਂ ਲਿਆਂਦੀ। ਮੈਨੂੰ ਲੱਗਾ ਸੀ ਇਹਨੂੰ ਭੁਲੇਖਾ ਪੈ ਜਾਊਗਾ, ਪਰ ਨਾ, ਇਹਨੂੰ ਵੀ ਨੰਬਰ।
ਗੁਰਦੁਆਰਾ ਸਾਹਿਬ ਬਹੁਤ ਸੋਹਣਾ, ਬਹੁਤ ਸਾਫ ਸੁਥਰਾ, ਖੁੱਲੀ ਜਗ੍ਹਾ ਇੱਕਦਮ।
ਹਾਂ, ਖੁੱਲੀ ਜਗ੍ਹਾ। ਪਰ ਇਸ ਏਰੀਏ ਦੇ ਵਿੱਚ ਪੰਜ ਛੇ ਗੁਰਦੁਆਰਾ ਸਾਹਿਬ ਹੈਗੇ ਨੇ। ਆਪਣਾ ਜਿਹੜਾ ਏਰੀਆ ਆ ਜਿੱਥੇ ਆਪਾਂ ਰਹਿੰਦੇ ਆ, ਨੋਰਥ ਸ਼ੋਰ, ਉੱਥੇ ਇੱਕ ਗੁਰਦੁਆਰਾ ਸਾਹਿਬ ਆ ਤੇ ਇੱਥੇ ਹੈਗੇ ਪੰਜ ਜਾਂ ਛੇ ਸ਼ਾਇਦ ਹੈਗੇ। newzealand 'ਚ ਟੋਟਲ ਪੱਚੀ ਤੋਂ ਮੈਨੂੰ ਲੱਗਦਾ ਤੀਹ ਗੁਰਦੁਆਰੇ ਸਾਹਿਬ ਆ। ਜਿਹੜਾ newzealand ਦਾ ਸਭ ਤੋਂ ਪੁਰਾਣਾ ਗੁਰੂ ਘਰ ਸੀ, ਪਹਿਲਾ ਸੀ, ਉਹ ਇੱਥੋਂ ਘੰਟੇ ਡੇਢ ਘੰਟੇ ਦੀ ਡਰਾਈਵ ਆ, ਉੱਥੇ ਬਣਿਆ ਸੀ। ਚਲੋ ਠੀਕ ਹੈ ਜੀ, ਅੱਜ ਦਾ ਵਲੋਗ ਇੱਥੇ ਕਰਦੇ ਆਂ ਐਂਡ ਤੇ ਹੁਣ ਚੱਲਦੇ ਆਂ ਜੀ ਘਰ। ਚੰਗਾ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।